ਜੋਰਾ ਸਿੰਘਾ ਅੱਗ ਕਹਿਰ ਦੀ ਚਾਰ ਚੁਫੇਰੇ
ਮੱਚਦੀ ਐ।
ਜਿਸ ਦੀ ਮੌਤ ਰਸੂਲਪੁਰੀ ਹੁਣ ਅੱਖੀਆਂ
ਮੂਹਰੇ ਨੱਚਦੀ ਐ।
ਜਿਸ ਦੀ ਮੌਤ
ਰਸੂਲਪੁਰੀ ਹੁਣ
ਅੱਖੀਆਂ ਮੂਹਰੇ ਨੱਚਦੀ ਹੈ। ਗੁਰੂ ਜੀ ਦੇ ਘਰ ਪਿਆਰਿਓ ਇੰਨੀ ਤੰਗੀ ਆ ਗਈ, ਚਾਰ ਚੁਫੇਰੇ ਮੌਤ ਹੀ ਮੌਤ ਨਜ਼ਰ ਆਉਣ ਲੱਗ ਗਈ। ਪਸ਼ੂ ਸਭ ਮਰ ਗਏ। ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ, ਬਾਅਦ 'ਚ ਬੋਲੋ, ਇੰਨੀ ਤੰਗੀ ਆ ਗਈ, ਮੰਦੇ ਦਿਨ ਤੇ ਇੰਨੇ ਹਾਲਾਤ ਵਿਗੜੇ, ਕੀ ਹੋਣਾ ਏ ਪਤਾ ਨਾ ਭਲਕ ਦਾ ਏ। ਸਿਦਕੀ ਸਿੱਖਾਂ ਦੇ ਮੁਖ ਉਦਾਸ ਹੋ ਗਏ, ਗਮ ਦੁੱਖ ਸਭ ਦੇ ਚਿਹਰਿਆਂ ਤੇ ਝਲਕਦਾ ਏ। ਪਰ ਜਰਾ ਭਰ ਵੀ ਨਹੀਂ ਉਦਾਸ ਹੋਏ, ਧੰਨ ਜਿਗਰਾ ਖਾਲਕ ਦੇ ਖਲਕ ਦਾ ਏ। ਕਲਗੀਧਰ ਦਸ਼ਮੇਸ਼ ਦੇ ਮੁਖੜੇ ਤੇ ਵੇਖੋ ਫੇਰ ਵੀ ਨੂਰ ਹੀ ਡਲਕਦਾ ਏ। ਸਬਰ ਹੋਇਆ ਨਾ ਭੁੱਖ ਦੇ ਮਾਰਿਆਂ ਤੋਂ, ਸਿੰਘ ਹੋ ਗਏ ਉਦਾਸ ਤੇ ਡੋਲ ਗਏ ਨੇ। ਕਹੀਏ ਗੁਰਾਂ ਨੂੰ ਇੰਨਾ ਨਾ ਪਵੇ ਜਿਗਰਾ, ਕਹੀਏ ਗੁਰਾਂ ਨੂੰ ਇੰਨਾ ਨਾ ਪਵੇ ਜਿਗਰਾ। ਅਰਜ਼ ਕਰਨ ਲਈ ਮਾਤਾ ਗੁਜਰੀ ਸਾਹਿਬ ਦੇ ਕੋਲ ਗਏ। ਜੋਰਾ ਸਿਆਂ, ਇਹ ਭੁੱਖ ਬਲਾ ਡਾਢੀ, ਜਿਹੜੀ ਸਿਦਕ ਦੇ ਥੰਮ ਹਿਲਾ ਦਿੰਦੀ। ਇੰਨਾ ਕਰੇ ਮਜਬੂਰ ਤੂਫਾਨ ਰਾਜੇ, ਇਹ ਵੱਡਿਆਂ ਵੱਡਿਆਂ ਦਾ ਸਿਦਕ ਹਿਲਾ ਦਿੰਦੀ। ਫਰੀਦਾ, ਮੌਤੋਂ ਭੁੱਖ ਬੁਰੀ, ਰਾਤੀਂ ਸੁੱਤੇ ਖਾ ਕੇ ਤੜਕਿਓਂ ਫੇਰ ਖੜ੍ਹੀ। ਮੌਤ ਨਾਲੋਂ ਤਾਂ ਭੁੱਖ ਹੈ ਬੁਰੀ ਹੁੰਦੀ, ਜਿਹੜੀ ਆਪਣੇ ਰੰਗ ਵਿਖਾ ਦਿੰਦੀ। ਛਾਤੀ ਤਾਣ ਕੇ ਪੁਰਸ਼ ਜੋ ਹੈ ਤੁਰਦਾ, ਇਹ ਭੁੱਖ ਉਹਦੀ ਵੀ ਨੀਵੀਂ ਪਵਾ ਦਿੰਦੀ। ਭੁੱਖ ਚੰਦਰੀ ਰਾਜਿਆਂ ਰਾਣਿਆਂ ਦੇ ਠੂਠਾ ਹੱਥਾਂ ਦੇ ਵਿੱਚ ਫੜਾ ਦਿੰਦੀ। ਇੰਨਾ ਕਰੇ ਮਜਬੂਰ ਭੁੱਖ ਚੰਦਰੀ ਇਹ, ਇਹ ਦਰ ਦਰ ਦੀ ਭੀਖ ਮੰਗਾ ਦਿੰਦੀ। ਸਿੰਘ ਉਦਾਸ ਹੋ ਗਏ, ਡੋਲ ਗਏ ਤੇ ਮਾਂ ਮਾਤਾ ਗੁਜਰੀ ਸਾਹਿਬ ਜੀ ਕੋਲੇ ਗਏ। ਕਹਿੰਦੇ ਐ, ਮਾਂ, ਤੁਸੀਂ ਹੀ ਗੁਰੂ ਜੀ ਨੂੰ ਕਹੋ, ਆਪਾਂ ਕੀ ਲੈਣਾ ਰਾਜਿਆਂ ਦੀਆਂ ਲੜਾਈਆਂ ਚੋਂ? ਮਾਂ, ਆਪਾਂ ਕਿਲ੍ਹਾ ਛੱਡ ਚੱਲੀਏ, ਸਾਥੋਂ ਹੁਣ ਭੁੱਖਿਆਂ ਤੋਂ ਲੜ ਨਹੀਂ ਹੁੰਦਾ। ਆ ਦੇਖ ਮਾਂ, ਸਾਡੇ ਸਰੀਰ ਹੱਡੀਆਂ ਦੀ ਮੁੱਠ ਰਹਿ ਗਏ, ਦੁਸ਼ਮਣ ਦੀਆਂ ਫੌਜਾਂ ਤੇ ਹੋਰ ਵਧੀ ਜਾਂਦੀਆਂ ਤੇ ਅਸੀਂ ਘਟੀ ਜਾਂਦੇ ਆ। ਮਾਂ ਗੁਜਰੀ ਸਾਹਿਬ ਨੇ ਗੱਲ ਸੁਣ ਲਈ। ਉਸ ਵਕਤ ਪਿਆਰਿਓ ਮਾਂ ਦੀ ਉਮਰ 80 ਸਾਲ ਦੇ ਨੇੜੇ, ਤੇ ਮਾਂ ਗੁਜਰੀ ਸਾਹਿਬ ਨੇ ਗੱਲ ਸੁਣ ਲਈ, ਸਿੰਘਾਂ ਨੂੰ ਪਿਆਰਿਆਂ ਨੂੰ ਧੀਰਜ ਦੇ ਦਿੱਤਾ ਤੇ ਕਹਿੰਦੀ, ਕੀ ਕਰਾਂ ਪੁੱਤ ਸਮਝ ਨਾ ਲੱਗਦੀ ਐ, ਇਹੋ ਕੁਝ ਮੈਂ ਰਹੀ ਆਂ ਸੋਚ ਬੇਟਾ। ਅਨੰਦਪੁਰੀ ਕਲੇਸ਼ ਦਾ ਘਰ ਬਣ ਗਈ, ਚੰਗਾ ਵਕਤ ਨੂੰ ਲਈਏ ਜੇ
ਬੋਚ ਬੇਟਾ।
ਮੇਰੇ ਲਾਲ ਨੂੰ ਬੜਾ ਸਮਝਾ ਲਿਆ ਮੈਂ, ਹੁਣ ਚਾਹੀਦਾ ਕਿਲ੍ਹੇ ਵਿੱਚ ਨਹੀਂ
ਰਹਿਣਾ।
ਇਹ ਗੱਲ ਮੈਂ ਪਹਿਲਾਂ ਵੀ ਕਹੀ ਉਹਨੂੰ, ਅੱਜ ਲਾਲ ਨੂੰ ਪਵੇਗਾ ਫੇਰ
ਕਹਿਣਾ।
ਭੈੜੀ ਭੁੱਖ ਦੇ ਭੱਠ ਦੇ ਵਿੱਚ ਤੁਹਾਨੂੰ ਮੇਰਾ ਨਹੀਂ ਝੁਲਸਾਉਣ ਨੂੰ
ਜੀ ਕਰਦਾ।
ਤੁਹਾਡੇ ਨਾਲ ਹੀ ਸਾਰਾ ਪਰਿਵਾਰ
ਮੇਰਾ,
ਪੁੱਤ ਭੁੱਖੇ ਨਹੀਂ ਮਰਵਾਉਣ ਨੂੰ
ਜੀ ਕਰਦਾ।
ਜੋਰਾ ਸਿਉਂ ਫਿਰ ਮਾਤਾ ਵੀ ਚੁੱਪ ਹੋ ਗਏ, ਹੋਰ ਦੁੱਖ ਫਰੋਲਿਆ ਗਿਆ
ਨਹੀਂ ਓ।
ਉਹ ਗਲਾ ਮਾਤਾ ਦਾ ਵੀ ਲਿਆ ਭਰਿਆ ਆ, ਅੱਗੋਂ ਹੋਰ ਕੁਝ ਬੋਲਿਆ ਗਿਆ
ਨਹੀਂ ਓ।
ਸਿੰਘਾਂ ਨੂੰ ਧੀਰਜ ਦਿੰਦਿਆਂ ਮਾਂ ਦਾ ਵੀ ਗਲ ਭਰ ਆਇਆ। ਕਹਿਣ ਲੱਗੀ, ਪੁੱਤ, ਮੇਰਾ ਕਿਹੜਾ ਜੀ ਕਰਦਾ ਤੁਹਾਨੂੰ ਭੁੱਖੇ ਮਰਵਾਵਾਂ, ਤੁਹਾਡੇ ਨਾਲ ਹੀ ਪੁੱਤ ਮੇਰਾ ਪਰਿਵਾਰ ਹੈ। ਮੈਂ ਤਾਂ ਪਹਿਲਾਂ ਵੀ ਬਹੁਤ ਵੇਰ ਆਪਣੇ ਪੁੱਤਰ ਨੂੰ, ਆਪਣੇ ਲਾਲ ਜੀ ਨੂੰ ਆਖਿਆ, ਅੱਜ ਮੈਂ ਫੇਰ ਕਹਾਂਗੀ, ਸਿੰਘਾਂ ਨੂੰ ਧੀਰਜ ਦੇਤਾ। ਮਾਤਾ ਜੀ ਉੱਠੇ, ਗੁਰੂ ਪਾਤਸ਼ਾਹ ਦੇ ਕੋਲ ਹੋਏ। ਗੁਰੂ ਜੀ ਨੇ ਮਾਂ ਮਾਤਾ ਗੁਜਰੀ ਸਾਹਿਬ ਨੂੰ ਆਉਣ ਦਾ ਕਾਰਨ ਪੁੱਛਿਆ। ਮਾਂ ਕਹਿਣ ਲੱਗੀ, ਪੁੱਤ, ਮੈਂ ਤਾਂ ਉਹੀ ਗੱਲ ਫੇਰ ਕਰਨ ਆਈ ਹਾਂ। ਕਿਹੜੀ? ਆਈ ਹਾਂ ਕਰਨ ਬੇਟਾ, ਆਈ ਹਾਂ ਕਰਨ ਬੇਟਾ, ਮੈਂ ਤਾਂ ਉਹੋ ਹੀ ਗੱਲਬਾਤ ਵੇ, ਕਿਲ੍ਹਾ ਛੱਡ ਦਈਏ ਬੇਟਾ, ਮੰਦੜੇ ਹਾਲਾਤ ਵੇ। ਕਿਲ੍ਹਾ ਛੱਡ ਦਈਏ ਬੇਟਾ, ਮੰਦੜੇ ਹਾਲਾਤ ਵੇ।
ਕਿਲ੍ਹਾ ਛੱਡ ਦਈਏ ਬੇਟਾ, ਮੰਦੜੇ ਹਾਲਾਤ ਵੇ। ਕਿਲ੍ਹਾ ਛੱਡ ਦਈਏ ਬੇਟਾ, ਮੰਦੜੇ ਹਾਲਾਤ ਵੇ।
ਮਾਂ ਗੁਜਰੀ ਸਾਹਿਬ ਨੇ ਆਖਿਆ, ਕਹਿੰਦੀ, ਮੇਰੇ ਲਾਲ, ਕਿਲ੍ਹੇ ਵਿੱਚ ਕੁਝ ਵੀ ਨਾ ਰਿਹਾ ਪੀਣ ਖਾਣ ਨੂੰ। ਕਿਲ੍ਹੇ ਵਿੱਚ ਕੁਝ ਵੀ ਨਾ ਰਿਹਾ ਪੀਣ ਖਾਣ ਭੁੱਖ ਦੇ ਸਤਾਏ ਸਿੰਘ ਤਿਆਰ ਕਰੇ
ਨੂੰ। ਜਾਣ ਨੂੰ।
ਅੱਜ ਚਾਹੇ ਕੱਲ੍ਹ, ਅੱਜ ਚਾਹੇ ਕੱਲ੍ਹ, ਛੱਡ ਜਾਣਗੇ ਸਾਥ ਵੇ। ਕਿਲ੍ਹਾ ਛੱਡ ਦਈਏ ਬੇਟਾ, ਮੰਦੜੇ ਹਾਲਾਤ ਵੇ। ਕਿਲ੍ਹਾ ਛੱਡ ਦਈਏ ਬੇਟਾ, ਮੰਦੜੇ ਹਾਲਾਤ ਵੇ।
ਕਿਲ੍ਹਾ ਛੱਡ ਦਈਏ ਬੇਟਾ, ਮੰਦੜੇ ਹਾਲਾਤ ਵੇ। ਕਿਲ੍ਹਾ ਛੱਡ ਦਈਏ ਬੇਟਾ, ਮੰਦੜੇ ਹਾਲਾਤ ਵੇ।
ਮੁਖ ਤਕਦੀਰ ਨੇ ਸਾਡੇ ਵੱਲੋਂ ਫੇਰਿਆ, ਮੁਖ ਤਕਦੀਰ ਨੇ ਸਾਡੇ ਵੱਲੋਂ
ਫੇਰਿਆ।
ਵੈਰੀਆਂ ਨੇ ਆਪਣਾ ਅਨੰਦਪੁਰ
ਘੇਰਿਆ।
ਔਕੜਾਂ ਮੁਸੀਬਤਾਂ ਦੀ, ਔਕੜਾਂ ਮੁਸੀਬਤਾਂ ਦੀ ਹੁੰਦੀ ਬਰਸਾਤ ਵੇ।
ਕਿਲ੍ਹਾ ਛੱਡ ਦਈਏ ਬੇਟਾ, ਮੰਦੜੇ ਹਾਲਾਤ ਵੇ।
ਕਿਲ੍ਹਾ ਛੱਡ ਦਈਏ ਬੇਟਾ, ਮੰਦੜੇ ਹਾਲਾਤ ਵੇ। ਕਿਲ੍ਹਾ ਛੱਡ ਦਈਏ ਬੇਟਾ, ਮੰਦੜੇ ਹਾਲਾਤ ਵੇ।
ਕਿੰਨਾ ਚਿਰ ਭੁੱਖ ਦਾ ਤਸੀਹਾ ਸਿੰਘ ਸਹਿਣਗੇ? ਕਿੰਨਾ ਚਿਰ ਭੁੱਖ ਦਾ ਤਸੀਹਾ ਸਿੰਘ ਸਹਿਣਗੇ? ਦੁੱਖ ਉੱਤੇ ਦੁੱਖ ਸਾਡੇ ਹੋਰ ਪੱਲੇ
ਪੈਣਗੇ।
ਪਤਾ ਨਹੀਂ ਕਿਹੋ ਜਿਹੀ ਕੱਲ੍ਹ ਚੜ੍ਹੂ ਪਰਭਾਤ ਵੇ। ਕਿਲ੍ਹਾ ਛੱਡ ਦਈਏ ਬੇਟਾ, ਮੰਦੜੇ ਹਾਲਾਤ ਵੇ।
ਕਿਲ੍ਹਾ ਛੱਡ ਦਈਏ ਬੇਟਾ, ਮੰਦੜੇ ਹਾਲਾਤ ਵੇ। ਕਿਲ੍ਹਾ ਛੱਡ ਦਈਏ ਬੇਟਾ, ਮੰਦੜੇ ਹਾਲਾਤ
ਵੇ।